ਆਵਾਜ਼ ਆ ਗਈ।
ਹਾਂ, ਸਾਰੇ ਦਿਖਾ ਇੱਕ ਤੇਰਾ ਬਸ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜਿੰਨੇ ਮੇਰੇ ਭਰਾ ਲਾਈਵ ਤੇ ਜੁੜੇ ਆ। ਤੇ ਇੱਕ ਅੱਜ ਬਾਗੜੀਆਂ ਚੈਂਪੀਅਨਸ਼ਿਪ ਚੱਲ ਰਹੀ ਆ, ਆਪਾਂ ਸਾਰੇ ਵੇਖ ਹੀ ਰਹੇ ਆ ਨਾ। ਉਹਦੇ 'ਚ ਸਾਡਾ ਪਹਿਲਾ ਮੈਚ ਸੀਗਾ, ਜਿਹੜੀ ਆਪਣੀ ਟੀਮ ਖੇਡਦੀ ਹੁੰਦੀ ਆ ਬਰਨਾਲਾ ਸੰਗਰੂਰ ਦੀ, ਤੇ ਜਿਹਦੀ ਜ਼ਿੰਮੇਵਾਰੀ ਮੈਨੂੰ ਤੇ ਆਪਣੇ ਲੱਖੇ ਢੰਡੋਲੀ ਨੂੰ ਦਿੱਤੀ ਸੀ। ਲੱਖਾ ਵੀ ਮੇਰੇ ਨਾਲ ਖੜਾ ਬਾਈ। ਇਹ ਅਸੀਂ ਟੀਮ ਦੋ ਦਿਨ ਪਹਿਲਾਂ ਲੱਗ ਗਏ ਸੀ ਬਣਾਉਣ ਬਾਈ, ਨੇੜੇ ਜਾ ਕੇ। ਚਲੋ ਪਹਿਲਾਂ ਪਲੇਅਰਾਂ ਨੂੰ ਕਿਹਾ ਬਸ ਸਾਰਿਆਂ ਨੂੰ, ਤੇ ਰਾਤ ਜਦੋਂ ਸਾਡੀ ਗੱਲ ਹੋਈ ਆ, ਆਪਣੀ ਵਧੀਆ ਟੀਮ ਬਣੀ ਵੀ। ਜਿਹੜੇ ਪਲੇਅਰ ਅਸੀਂ ਆ ਖੜੇ ਆ, ਸਾਰੇ ਆ ਪਲੇਅਰ ਸੀਗੇ, ਤੇ ਬਾਕੀ ਰਹਿੰਦੇ ਪਲੇਅਰ ਸੀਗੇ ਬਾਈ ਬੂਟਾ ਨਦਾਣਾ ਬੌਪਰ ਦੇ ਸੀਗੇ ਆ ਪ੍ਰਵੀਨ ਤੇ ਰਕੇਸ਼ ਬੌਪਰ, ਤੇ ਹੁਸ਼ਿਆਰੇ ਦਾ ਹੁਸ਼ਿਆਰਾ ਵੀ ਸੀਗਾ, ਉਹਦਾ ਨਾਮ ਵੀ ਵਿੱਚ ਹੀ ਸੀ, ਤੇ ਸੱਤੀ ਦੜਬਾ, ਧਿਆਨਾ ਦੜਬਾ ਤੇ ਗੁਰੀ ਧਲੇਰ, ਕਾਜੂ ਰਣੀ ਕੇ, ਹੋਰ ਵੀ ਜਾਣੀ ਕਿ ਇੱਕ ਦੋ ਪਲੇਅਰ ਸੀਗੇ ਨਾਲ ਸਾਡੇ।
ਕਾਜੂ ਰਣੀ ਕੇ ਬਾਈ।
ਤੇ ਜਦੋਂ ਰਾਤ ਹਨੇਰੇ ਹੁੰਦੇ ਨੇ, ਇਹਨਾਂ ਦਾ ਮੈਸੇਜ ਆਉਂਦਾ, ਇਹ ਬੰਦੇ ਕਹਿੰਦੇ ਵੀ ਉਹਨਾਂ ਨੇ ਪੈਸੇ ਦਿੱਤੇ ਆ ਕਾਲੇ ਬਾਗੜੀਆਂ ਵਾਲੇ ਨੇ ਦੀਪਕ ਬੁਰਜੀ ਨੂੰ, ਵੀ ਸਾਨੂੰ ਨਹੀਂ ਪਤਾ ਬਾਈ ਉਹਨੇ ਦਿੱਤੇ ਆ ਜਾਂ ਨਹੀਂ ਦਿੱਤੇ ਆ, ਪਰ ਉਹ ਬੰਦੇ ਕਹਿੰਦੇ ਸਾਨੂੰ ਵੀ ਅਸੀਂ ਇਕੱਲੇ ਇਕੱਲੇ ਪਲੇਅਰ ਨੇ ਤੀਹ ਹਜ਼ਾਰ ਰੁਪਏ ਲੈਣਾ। ਉਹਨਾਂ ਨੇ ਆਹ ਗੱਲ ਸਾਨੂੰ ਕਹੀ ਆ ਵੀ ਅਸੀਂ ਬਾਈ ਹੁਣ ਤੀਹ ਹਜ਼ਾਰ ਕਿੱਥੋਂ ਦੇ ਸਕਦੇ ਸੀਗੇ। ਅਸੀਂ ਆ ਜਿਹੜੀ ਪਾਰਟਿਸਿਪੇਟ ਦੀ ਅਸੀਂ ਉਹੀ ਗੱਲ ਕੀਤੀ ਆ, ਉਹਦੇ ਤੋਂ ਬਾਅਦ ਅਸੀਂ ਦੂਜੀ ਉਹਨਾਂ ਨਾਲ ਕੋਈ ਗੱਲ ਨਹੀਂ ਕਰੀ। ਤੇ ਅਸੀਂ ਇਹਨਾਂ ਨੂੰ ਇੱਕ ਗੱਲ ਕਹਿ ਦਿੱਤੀ ਵੀ ਬਾਈ ਸਾਨੂੰ ਉਹਨਾਂ ਨੇ ਸਵਾ ਲੱਖ ਰੁਪਇਆ ਪਾਰਟਿਸਿਪੇਟ ਕਿਹਾ ਵੀ ਅਸੀਂ ਖੇਡਣ ਜਾਵਾਂਗੇ, ਨਹੀਂ ਫਿਰ ਅਸੀਂ ਬੰਦੇ ਹੋਰ ਕਰ ਲੈਣੇ ਨਵੇਂ, ਵੀ ਸਾਡੀ ਤਾਂ ਇਦਾਂ ਦੀ ਕੋਈ ਗੱਲ ਨਹੀਂ ਹੋਈ, ਜਾਂ ਤੁਸੀਂ ਆਪ ਕਰ ਲਓ। ਤੇ ਉਹਨਾਂ ਨੇ ਸਾਨੂੰ ਖੇਡਣ ਤੋਂ ਦਿੱਤਾ ਜਵਾਬ, ਤਾਂ ਕਰਕੇ ਅਸੀਂ ਵਿੱਚ ਸਾਡੇ ਨਵੇਂ ਪਲੇਅਰ ਵੀ, ਕੁਛ ਕੁ ਸਾਡੇ ਪਲੇਅਰ ਬਾਹਰ ਗੱਡੀ 'ਚ ਬੈਠੇ ਆ ਤੇ ਇੱਕ ਦੋ ਪਲੇਅਰ ਚਲੇ ਵੀ ਗਏ ਆ। ਤੇ ਇਹ ਟੀਮ ਲੈ ਕੇ ਬਈ ਅਸੀਂ ਪਹੁੰਚੇ ਸਵੇਰ ਸਾਢੇ ਦਸ ਵਜੇ ਟੀਮ ਬਣੀ ਆ ਸਾਡੀ, ਰੈਡੀ ਹੋ ਕੇ ਜਦੋਂ ਗੱਡੀ 'ਚ ਬੈਠੇ ਆ। ਤੇ ਮੈਂ ਬਾਈ ਕਾਲੇ ਬਾਗੜੀਆਂ ਨੂੰ ਮੈਸੇਜ ਛੱਡਿਆ ਵੀ ਬਾਈ ਮੇਰਾ ਮੈਚ ਦੂਜਾ ਕਰ ਦੇ। ਹਾਲਾਂਕਿ ਇਹ ਚੀਜ਼ ਨੂੰ ਮੈਂ ਪਹਿਲਾਂ ਵੀ ਕਿਹਾ ਸੀ, ਮੈਂ ਸਾਨੂੰ ਦੂਰੋਂ ਪੈਂਦਾ ਜਦੋਂ ਸਾਡੀ ਪ੍ਰੋਪਰ ਟੀਮ ਬਣੀ ਵੀ ਸੀ, ਵੀ ਸਾਡਾ ਮੈਚ ਦੂਜਾ ਕਰੋ, ਟਾਈਮ ਤੇ ਨਹੀਂ ਪਹੁੰਚਿਆ ਜਾਂਦਾ। ਇਹ ਕਹਿੰਦੇ ਅਸੀਂ ਹੋਟਲ ਬੁੱਕ ਕੀਤੇ, ਉੱਥੇ ਰਹੋ ਆ ਕੇ। ਤੇ ਬਾਈ ਜਿੰਨੀ ਕੁ ਜ਼ਰੂਰੀ ਸਾਨੂੰ ਬਾਗੜੀਆਂ ਦੀ ਚੈਂਪੀਅਨਸ਼ਿਪ ਖੇਡਣੀ ਜ਼ਰੂਰੀ ਹੈ, ਤੇ ਉਹਨਾਂ ਕੁ ਜਿਹੜਾ ਸੀ ਕੱਲ ਮੈਚ ਲੱਖਾ ਵੀ ਖੇਡਦਾ ਸੀ ਤੇ ਸਾਡੇ ਬੰਦੇ ਸਾਨੂੰ ਉਹ ਵੀ ਜ਼ਰੂਰੀ ਸੀ, ਅਸੀਂ ਪਹਿਲਾਂ ਨਹੀਂ ਆ ਸਕਦੇ ਸੀ ਉਹਦੇ 'ਚ। ਉਹਦੇ ਕਰਕੇ ਬਾਈ ਅਸੀਂ ਦਸ ਸਾਢੇ ਦਸ ਵਜੇ ਪਿੰਡੋਂ ਤੁਰੇ ਆ, ਤੇ ਲੱਖਾ ਤੇ ਆਪਣਾ ਬਬਰਾ ਠੀਕਰੀ ਵਾਲਾ ਉਹ ਇਹਨਾਂ ਕੋਲੇ ਪਹਿਲਾਂ ਪਹੁੰਚ ਗਏ ਸੀ। ਬਬਰੇ ਦਾ ਹਾਲਾਂਕਿ ਭਾਣਜਾ ਬਿਮਾਰ ਸੀ, ਲੁਧਿਆਣੇ ਹਸਪੀਟਲ ਦੇ ਵਿੱਚੋਂ ਸੱਦਿਆ। ਤੇ ਸਾਨੂੰ ਇਹ ਸੀ ਵੀ ਆਪਣੇ ਜ਼ਿਲ੍ਹੇ ਦੀ ਬੇਇੱਜ਼ਤੀ ਆ ਤੇ ਬਾਕੀ ਰਹਿੰਦੀ ਬਾਈ ਕਾਲੇ ਬਾਗੜੀਆਂ ਦੀ ਬੇਇੱਜ਼ਤੀ ਆ ਵੀ ਇਹਦੇ ਕੋਈ ਟੀਮ ਨਹੀਂ ਪਹੁੰਚੀ। ਅਸੀਂ ਤਾਂ ਬਾਈ ਉਹ ਇੱਜ਼ਤ ਰੱਖਣ ਵਾਸਤੇ ਟੀਮ ਲੈ ਕੇ ਆਏ ਸੀ, ਪਰ ਇਹਨਾਂ ਨੇ ਸਾਡੀ ਟੀਮ ਕੱਟੀ ਆ। ਚਲੋ ਟੀਮ ਵੀ ਅਸੀਂ ਕੱਟਤੀ, ਇਹਨਾਂ ਨੇ ਮੰਨ ਲਿਆ ਵੀ ਅਸੀਂ ਟਾਈਮ ਤੇ ਨਹੀਂ ਪਹੁੰਚੇ, ਪਰ ਜਿਹੜੀ ਉਦੋਂ ਬਾਅਦ ਵਾਲੀ ਟੀਮ ਸੀ ਉਹ ਦੋ ਘੰਟੇ ਬਾਅਦ ਚ ਪਹੁੰਚੀ, ਉਹ ਕਿਉਂ ਨਹੀਂ ਕੱਟੀ ਕਿਸੇ ਨੇ? ਜੱਗੂ ਦੀ ਗੱਡੀ ਖਰਾਬ ਹੋ ਗਈ, ਉਹ ਸੱਚ ਬੋਲ ਰਿਹਾ ਸੀ। ਅਸੀਂ ਕੋਲ ਜੀ ਲੰਘ ਕੇ ਗਏ ਭੋਗਪੁਰ, ਜਦੋਂ ਉਹਦੀ ਗੱਡੀ ਖੜੀ ਸੀ, ਉਹਦੀ ਰਿਕਾਰਡਿੰਗ ਇਹਨਾਂ ਨੇ ਫੋਨ ਤੇ ਚਲਾਈ ਆ। ਜੱਗੂ ਕਹਿ ਰਿਹਾ ਵੀ ਮੇਰੀ ਗੱਡੀ ਖਰਾਬ ਹੋ ਗਈ, ਮੈਨੂੰ ਟਾਈਮ ਦੇ ਦਿਓ। ਤੇ ਸਾਡੀ ਰਿਕਾਰਡਿੰਗ ਵੀ ਬਾਈ ਕਾਲੇ ਦੇ ਕੋਲੇ ਪਈ ਸੀ, ਬਾਈ ਸਾਡੀ ਕਾਹਤੋਂ ਨਹੀਂ ਸੁਣਾਈ ਕਿਸੇ ਨੇ ਲੋਕਾਂ ਨੂੰ ਵੀ ਅਸੀਂ ਕਿਹੜੀ ਮਜਬੂਰੀ 'ਚ ਫਸੇ ਆ। ਅਸੀਂ ਤਾਂ ਬੰਦਿਆਂ ਨਾਲ ਧੱਕਾ ਕਰ ਕਰਕੇ ਲੈ ਕੇ ਆਉਂਦੇ ਆ। ਹੁਣ ਤੁਸੀਂ ਬਬਰੇ ਠੀਕਰੇ ਵਾਲੇ ਨੂੰ ਪੁੱਛ ਸਕਦੇ ਹੋ, ਜਿਹੜੇ ਬੰਦੇ ਉਹਦੇ ਨੇੜੇ ਦੇ ਹੋਏ, ਵੀ ਉਹਨੂੰ ਕਿਹੜੀ ਸਥਿਤੀ 'ਚ ਅਸੀਂ ਸੱਦਿਆ ਸੀ। ਉਹਦਾ ਭਾਣਜਾ ਬਿਮਾਰ ਆ ਲੁਧਿਆਣੇ, ਧੱਕੇ ਨਾਲ ਉਹ ਬੰਦੇ ਨੂੰ ਬੁਲਾਇਆ ਸੀ। ਤੇ ਬੁਲਾਇਆ ਕਾਹਦੀ ਖਾਤਰ? ਸਾਨੂੰ ਇਹ ਤਾਂ ਪਤਾ ਸੀ ਨਾ ਵੀ ਸਾਡੀ ਟੀਮ ਜਿੱਤਦੀ ਨਹੀਂ। ਅਸੀਂ ਸਿਰਫ ਆਪਣੇ ਜ਼ਿਲ੍ਹੇ ਦੀ ਇੱਜ਼ਤ ਵੀ ਜਿਹੜੇ ਬੰਦਿਆਂ ਨੇ ਜਵਾਬ ਦੇ ਦਿੱਤਾ ਉਹਨਾਂ ਨੇ ਦੇਣਾ ਦੇ ਦਿੱਤਾ ਬਈ, ਕੁਛ ਨਹੀਂ ਸੋਚਿਆ। ਸਾਡੀ ਤਾਂ ਕੋਈ ਸੀਗੀ ਨਾ, ਸਾਡੀ ਵੀ ਇੱਜ਼ਤ ਸੀ। ਹੁਣ ਕਿਉਂਕਿ ਬਾਈ ਨੇ ਆਪਣੀ ਇੰਟਰਵਿਊ ਦੇ ਵਿੱਚ ਵੀ ਬੋਲਿਆ ਮੇਰਾ ਨਾਂ ਲੈ ਕੇ ਵੀ ਗੁਰਪ੍ਰੀਤ ਟੀਮ ਬਣਾਊਗਾ। ਹੁਣ ਲੋਕਾਂ ਨੂੰ ਇਹ ਹੋਣਾ ਬਈ ਬਾਈ ਮੈਂ ਕੁਛ ਆ ਨਾ ਗਲਤ ਕਰਦਾ ਇਹਦੇ 'ਚ। ਬਾਕੀ ਜਿਹੜੇ ਪੇਜਾਂ ਪੂਜਾਂ ਵਾਲੇ ਜਾ ਕੇ ਵੀਡੀਓ ਪਾਉਂਦੇ ਆ ਬਾਈ, ਸਵਾਰ ਕੇ ਦੂਜਾ ਪੱਖ ਦੇਖ ਲਿਆ ਕਰੋ ਬੰਦੇ ਦਾ ਵੀਡੀਓ ਪਾਉਣ ਤੋਂ। ਹੁਣ ਆਹ ਵੀਡੀਓ ਪਾ ਦਿਓ, ਫੇਰ ਤੁਹਾਨੂੰ ਮੈਂ ਬੰਦੇ ਗਿਣੂੰਗਾ ਵੀ ਹਾਂ ਬਾਈ ਬੰਦਿਆਂ ਦਾ ਕਸੂਰ ਸੀਗਾ ਜਾਂ ਨਹੀਂ। ਬਾਕੀ ਆ ਬਾਈ ਕਾਲੇ ਇਹਦੇ ਨਾਲ ਲੱਖੇ ਭਨੋੜੀ ਨਾਲ ਕਰ ਸਕਦੇ ਹੋ ਗੱਲ ਜੇ ਕੋਈ ਝੂਠ ਹੋਵੇ।
ਹਮ, ਬਾਕੀ ਬਾਈ ਉਦੋਂ ਬਾਅਦ ਵੀ ਜਦੋਂ ਆਪਣੀ ਟੀਮ ਸਕ੍ਰੈਚ ਹੋਈ ਆ, ਉਦੋਂ ਬਾਅਦ ਵੀ ਗਰਾਊਂਡ ਡੇਢ ਘੰਟਾ ਡੇਢ ਘੰਟਾ ਖਾਲੀ ਰਹੀ ਆ।
ਹਾਲੇ ਆਪਾਂ ਕਿਹਾ ਖੇਡਣ ਨੂੰ ਵੀ ਸਾਨੂੰ ਖੇਡਣ ਦਾ ਮੌਕਾ ਦੇ ਦਿਓ।
ਹਾਂ ਜੀ, ਚਲੋ ਐਂ ਹੋਏ ਵੀ ਟੀਮ ਹਾਜ਼ਰ ਮੌਕੇ ਤੇ ਖੜੀ ਨੇ ਹਾਜ਼ਰ ਵੀ ਭਾਈ ਅਸੀਂ ਨਹੀਂ ਪਹੁੰਚੇ, ਚਲ ਉੱਥੇ ਅਸੀਂ ਗਲਤ ਆ ਹਨਾ। ਉੱਥੇ ਗਰਾਊਂਡ ਫਿਰ ਵੀ ਡੇਢ ਘੰਟਾ ਖਾਲੀ ਰਹੀ ਆ, ਤਾਂ ਕਰਕੇ ਮੈਚ ਤਾਂ ਕਰਾ ਵੀ ਸਕਦੇ ਸੀ ਉਹ।
ਮੈਚ ਕਰਾ ਸਕਦੇ ਸੀਗੇ ਉਦੋਂ, ਉਹਨੇ ਟਾਈਮ 'ਚ ਮੈਚ ਹੋ ਜਾਂਦਾ।
ਅਸੀਂ ਉੱਥੇ ਅਸੀਂ ਉੱਥੇ ਵੀ ਤਾਂ ਅਸੀਂ ਉੱਥੇ ਵੀ ਤਾਂ ਖੜੇ ਰਹੇ ਹਾਂ।
ਤੇ ਆ ਬਾਕੀ ਬਾਈ ਨੇ ਤੁਹਾਨੂੰ ਦੱਸਤਾ ਜੀ ਸਾਰਾ ਸਿਸਟਮ।
ਸਾਨੂੰ ਉਹ ਕਹਿੰਦੇ ਸਾਨੂੰ, ਮੈਂ ਕਿਹਾ ਵੀ ਮੈਂ ਮਾਈਕ 'ਚ ਬੋਲੂ ਉਹਨਾਂ ਪਲੇਅਰਾਂ ਵਾਲੇ ਜਿਹਨੇ ਸਾਨੂੰ ਜਵਾਬ ਦਿੱਤਾ। ਇਹ ਕਹਿੰਦੇ ਮਾਈਕ 'ਚ ਬੁਲਾਵਾਂਗੇ, ਸਾਨੂੰ ਬਾਅਦ 'ਚ ਬੋਲਣ ਨਹੀਂ ਦਿੱਤਾ। ਮੈਂ ਮਾਈਕ ਉਦੋਂ ਵੀ ਫੜਦੇ, ਕਹਿੰਦੇ ਕਾਲੇ ਬਾਈ ਨੂੰ ਆ ਜਾਣ ਦਿਓ। ਇਹਦੇ 'ਚ ਬਾਈ ਤੁਸੀਂ ਆਪ ਦੇਖ ਲਓ ਵੀ ਅਸੀਂ ਸੱਚੇ ਆ ਜਾਂ ਉਹ ਸਾਡੇ ਬੰਦਿਆਂ ਨੇ ਜਿਹੜੇ ਨੇ ਸਾਡੇ ਨਾਲ ਇਦਾਂ ਕੀਤੀ, ਜਾਂ ਕਮੇਟੀ ਨੇ ਜੋ ਕੀਤੀ ਸਾਡੀ ਟੀਮ। ਹੁਣ ਟੀਮ ਕੱਟ ਕੇ ਤਾਂ ਬਾਈ ਕੋਈ ਹੱਲ ਨਹੀਂ ਮਿਲਿਆ ਹਨਾ। ਡੇਢ ਦੋ ਘੰਟੇ ਗਰਾਊਂਡ ਖਾਲੀ ਰਿਹਾ, ਉਹਨੇ ਟਾਈਮ ਤਾਂ ਸਾਡੀ ਟੀਮ ਖੇਡ ਜਾਂਦੀ ਸੀ। ਪੱਟੀਆਂ ਲਾਈਆਂ, ਸਾਰੇ ਬੰਦੇ ਤਿਆਰ ਹੋ ਕੇ ਗਰਾਊਂਡ ਕੋਲੋਂ ਮੁੜੇ ਆ, ਦੂਜੇ ਪਲੇਅਰ ਗਰਾਊਂਡ 'ਚ ਬੈਠੇ ਸੀ। ਫਿਰ ਜਾਂ ਤਾਂ ਸਾਰਿਆਂ ਨੂੰ ਬਰਾਬਰ ਦੇਖਿਆ ਜਾਂਦੇ, ਜਿਹੜੀ ਜੱਗੂ ਵਰਗਾਂ ਟੀਮ ਸੀ ਉਹ ਵੀ ਕੱਟਦੀ, ਉਹ ਵੀ ਦੋ ਘੰਟੇ ਲੇਟ ਸੀ। ਠੀਕ ਹੈ ਜੀ,
ਕੋਈ ਹੋਰ ਬੋਲਣਾ ਚਾਹੁੰਦਾ?
ਓਕੇ ਜੀ,
ਬਸ ਇਹੀ ਆ ਸਾਰਿਆਂ ਨਾਲ।
ਬਸ ਓਕੇ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਆ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਸਾਨੂੰ ਚੰਗਾ ਨਹੀਂ ਲੱਗਦਾ ਬਾਈ ਲੋਕ ਗਾਲਾਂ ਕੱਢਦੇ ਆ ਬਿਨਾਂ ਗੱਲਾਂ ਤੋਂ ਹਨਾ।
ਹਾਂ,
ਵੀ ਜਦੋਂ ਜਿਹੜੀ ਗੱਲ ਤੇ ਅਸੀਂ ਦੇਣਦਾਰ ਹੈ ਹੀ ਨਹੀਂਗੇ, ਅਸੀਂ ਕਿਸੇ ਤੋਂ ਗਾਲਾਂ ਕਿਉਂ ਲੱਗੇ? ਨਹੀਂ ਵੀਡੀਓ ਨਾ ਪਾਉਂਦੇ ਸਾਡਾ ਸਰ ਜਾਂਦਾ, ਪਰ
ਮੇਨ ਤਾਂ ਬਸ ਵੀਰੇ ਨਾ ਤਾਂ ਕਾਲੇ ਬਾਗੜੀਆਂ ਦਾ ਕਸੂਰ ਹੈ ਵੀਰੇ ਕੋਈ ਯਾਰ, ਉਹਦਾ ਹੀ ਬਾਈ ਅਸੂਲ ਪੱਕੇ ਆ, ਠੀਕ ਆ, ਵਧੀਆ ਗੱਲ ਆ, ਅਸੀਂ ਵੀ ਸਵੀਕਾਰ ਕਰਿਆ ਉਹਦਾ ਸਾਰਾ ਜੋ ਕਰਿਆ।
ਤੇ ਨਾ ਸਾਡਾ ਕਸੂਰ ਆ। ਅਸੀਂ ਕੁਛ ਨਹੀਂ ਬੋਲੇ ਬਾਈ, ਅਸੀਂ ਚੁੱਪ ਕਰਕੇ ਤੁਰੇ ਹਾਂ।
ਨਾ ਵੀਰੇ ਸਾਡਾ ਕਸੂਰ ਆ ਕੋਈ ਸਾਰਾ ਹਨਾ, ਨਾ ਕਾਲੇ ਬਾਗੜੀਆਂ ਦਾ ਕਸੂਰ ਹੈ। ਵਿੱਚ ਬੰਦੇ ਹੁਣ ਪਲੇਅਰ ਕੋਈ ਇੱਕ ਤਰ੍ਹਾਂ ਦੇ ਨਹੀਂ ਹੁੰਦੇ ਬਾਈ, ਕਹਿੰਦੇ ਨੇ ਪੰਜੇ ਉਂਗਲਾਂ ਇੱਕ ਸਾਰ ਨਹੀਂ ਹੁੰਦੀਆਂ। ਬਸ ਜੋ ਪਲੇਅਰਾਂ ਨੇ ਮੌਕੇ ਤੇ ਕੱਲ ਰਾਤ ਆ ਕੇ ਜਵਾਬ ਦਿੱਤਾ, ਟੀਮ ਵੀਰੇ ਸਵੇਰੇ ਬਣਾਉਣੀ ਪਈ ਆ, ਸਾਨੂੰ ਪਤਾ ਕਿਵੇਂ ਬਣਾਈ ਆ, ਸਾਨੂੰ ਪਤਾ ਕਿਹੜੇ ਹੀਲੇ ਬਣਾਈ ਆ। ਕਾਲੇ ਬਾਈ ਨੂੰ ਦੱਸਿਆ ਵੀ ਆ ਪਹਿਲਾਂ ਸਾਰਾ ਕੁਝ ਬਾਈ ਨੇ ਰਿਕਾਰਡਿੰਗ ਤੇ, ਮੈਚ ਵੀ ਕਿਹਾ ਪਿੱਛੇ ਲੇਟ ਕਰ ਦੋ, ਬਸ ਉਹਨਾਂ ਦੇ ਅਸੂਲ ਮੂਹਰੇ ਰਹਿ ਗਏ ਥੋੜੇ ਜਿਹੇ ਬਾਈ।
ਕਾਲੇ ਬਾਈ ਨੂੰ ਬਾਈ ਮੈਂ ਸਾਰਾ ਹੀ ਚੀਜ਼ ਦੱਸਿਆ ਵੀ ਇਹ ਮੈਚ ਪਿੱਛੇ ਕਰ ਦਿਓ, ਵੀ ਇਦਾਂ ਹਾਂ ਵੀ ਇਦਾਂ ਪਲੇਅਰਾਂ ਨੇ ਮੰਗ ਕੀਤੀ ਆ ਤੇ ਉਹ ਤੁਹਾਡਾ ਨਾਂ ਲੈ ਰਿਹਾ ਵੀ ਤੁਸੀਂ ਪਲੇਅਰਾਂ ਨੂੰ। ਬਾਈ ਕਾਲਾ ਕਹਿੰਦਾ ਸੀ ਮੈਂ ਪੈਸੇ ਨਹੀਂ ਦਿੱਤੇ, ਮੈਂ ਵੀ ਮੈਚ 'ਚ ਬੋਲੂ।
ਹਾਂ, ਉਹ ਸੌ ਖਾਂਦਾ ਸੀ ਬਾਈ, ਕਹਿੰਦਾ ਵੀ ਕਿਸੇ ਨੂੰ ਨਹੀਂ ਪੈਸੇ ਦਿੱਤੇ ਸੀ ਨੇ।
ਚਲੋ ਉਹਨਾਂ ਦਾ ਨਹੀਂ ਸੁਭਾਅ ਬਣਿਆ। ਆ ਬਬਰਾ ਵੀ ਆ ਗਿਆ। ਬਬਰੇ ਤੂੰ ਵੀਰੇ ਦੱਸ ਦੇ ਤੂੰ ਕਿਹੜੀ ਕੁੜੀ ਉੱਤੇ ਤੇਰਾ ਭਾਣਜਾ ਬਿਮਾਰ ਸੀ ਜਾਂ ਤੂੰ ਸਾਰਾ ਬੋਲ ਕੇ ਦੱਸ ਕਰ।
ਹਾਂ ਬਈ, ਅਸੀਂ ਮੈਂ ਅੱਜ ਬਹੁਤ ਪ੍ਰੋਬਲਮ 'ਚ ਸੀਗਾ ਤੇ ਬਾਈ ਨੇ ਕਿਹਾ, ਗੁਰਪ੍ਰੀਤ ਨੇ, ਤਾਂ ਮੈਂ ਖੇਡਣ ਲਈ ਆਇਆ। ਅੱਧੇ ਪਲੇਅਰ ਪਹੁੰਚੇ ਨਹੀਂਗੇ।
ਠੀਕ ਆ, ਉਹ ਕਰ ਦੂੰਗਾ। ਓਕੇ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਓਕੇ ਜੀ, ਸਤਿ ਸ਼੍ਰੀ ਅਕਾਲ।